ਚੂਹੇ ਚੂਹੇ ਮਾਰ ਗੋਲੀ।
ਕਿੰਨੇ ਦਾ ਜੀ ਇਹ ਡੱਬੀ?
ਇੱਕ ਅੱਸੀਆਂ ਦੀ, ਇੱਕ ਸੌ ਦੀ।
ਭਾਜੀ, ਇਹ ਸੌ ਰੁਪਏ ਦੀ ਆ।
ਅੱਛਾ।
ਇਹ ਜਿਹੜੀ ਅੱਸੀਆਂ ਦੀ ਆ।
ਇਹ ਭਾਬੀ ਬਣਾਉਂਦੀ ਆ, ਤੂੰ ਵੇਚਣ ਆ ਜਾਂਦਾ ਹਨਾ। ਘਰ ਭਾਬੀ ਬਣਾਉਂਦੀ, ਹੋਰ ਤੂੰ ਕਿਹੜੀ ਲੈਬ ਤੋਂ ਲੈ ਕੇ ਆਉਣਾ? ਕੋਈ ਟੈਸਟ ਹੈ ਇਹਨਾਂ ਦਾ?
ਮੈਂ ਕਿਹੜਾ ਲੱਗ
ਇੱਕ ਸੌ ਵਾਲੀ ਡੱਬੀ ਦਿਓ, ਨਾਲ ਇੱਕ ਗੋਲਡ ਲੀਫ ਦੀ ਡੱਬੀ ਦਿਓ।
ਮੈਨੂੰ ਵੀ ਇੱਕ ਡੱਬੀ ਦੇ ਨਾਲ ਇੱਕ ਮਾਚਸ ਦੇ ਦਿਓ।
ਚੂਹਿਆਂ ਨੂੰ ਅੱਗ ਲਾਉਣੀ?
ਓ ਯਾਰ, ਇੱਕ ਜੈਲ ਜਿਹੀ ਵੀ ਹੁੰਦੀ ਜਿਹ ਚ ਫਸ ਜਾਂਦਾ ਇੰਜ ਕਰਕੇ।
ਭਾਜੀ, ਉਹ ਕਾਪੀ ਹੁੰਦੀ ਆ, ਉਹ ਵੀ ਜੈਲ ਵੀ ਤੁਹਾਨੂੰ ਲਿਆ ਦਾਂਗੇ। ਚੂਹਾ ਆ ਜਾਂਦਾ ਨਾ, ਉੱਥੇ ਬ੍ਰੇਕਅਪ ਹੋ ਜਾਂਦਾ ਵਾ ਉਹਦੇ ਲ- ਇੱਕ ਕਦਮ ਨਹੀਂ ਪੁੱਟ ਸਕਦਾ ਚੂਹਾ ਸਾਡੀ ਇਜਾਜ਼ਤ ਤੋਂ ਬਗੈਰ।
ਕੀ ਇਹ ਚੂਹਾ ਕੀਲ ਦੇਣਾ ਤੂੰ ਉੱਥੇ ਜਾਦੂ ਨਾਲ?
ਨਹੀਂ ਨਹੀਂ, ਉਹ ਜੈਮ ਹੋ ਜਾਂਦਾ ਵਾ।
ਅੱਛਾ ਜੀ, ਆਪਣਾ ਨਾਮ ਕੀ ਹੈ ਸਰ?
ਮੇਰਾ ਨਾਂ ਗੋਗਾ ਭਾਈ।
ਗੋਗਾ ਜੀ, ਅਗਰ ਤੁਸੀਂ ਇਹ ਚੂਹੇ ਮਾਰ ਗੋਲੀਆਂ ਵੇਚ ਰਹੇ ਹੋ,
ਗੋਗਾ ਚੂ-
ਹਾਂਜੀ, ਹਾਂਜੀ।
ਤੇ ਇਹਦੀ ਕੋਈ book ਤੇ ਵਿਖਾਓ ਸਾਨੂੰ ਕੋਈ ਇਹਦਾ, ਜਿਸ ਤਰ੍ਹਾਂ ਮੋਬਾਈਲ ਦੀ book ਹੁੰਦੀ ਹੈ।
ਯਾਰ, ਕਿਹੜੀ ਤੈਨੂੰ book ਦਿਖਾਵਾਂ? ਹਿੰਸਾ ਲਵਾਉਣਾ ਤੂੰ?
ਨਹੀਂ ਜੀ, ਸਾਨੂੰ ਉਹਨਾਂ ਮੈਨੂੰ book ਵਿਖਾਓ, ਮੈਂ book ਦੇ ਮੁਤਾਬਕ ਤੁਹਾਡੇ ਕੋਲ ਦਵਾਈ ਲੈ ਕੇ ਜਾਵਾਂਗਾ।
ਇਹ ਕੀ ਲਿਖਿਆ? Free action?
ਇਹ ਫ੍ਰੀ ਐਕਸ਼ਨ ਹੈ ਜੀ।
ਉਹ ਭਾਜੀ, ਫੌਰੀ ਐਕਸ਼ਨ ਲਿਖਿਆ ਯਾਰ।
ਅੱਛਾ, ਫੌਰੀ ਐਕਸ਼ਨ।
ਇਹ ਭਾਜੀ, ਉਹ ਇੱਕ book ਹੈਗੀ ਆ।
ਅੱਛਾ ਜੀ।
ਇਹ ਖੋਲ ਕੇ ਤੁਸੀਂ ਪੇਟੀ ਦੇ ਥੱਲੇ ਰੱਖ ਦੇਣੀ ਆ, ਚੂਹਾ ਇਹਦੇ ਉੱਤੇ ਆ ਗਿਆ।
ਆ ਮੈਂ ਖੋਲ ਕੇ ਪੇਟੀ ਥੱਲੇ ਰੱਖਦਾ, ਚੂਹਾ ਮੇਰੇ ਤੋਂ ਪਹਿਲੇ B A ਕਰ ਜਾਏ। ਇਹ ਕਿਹੜੀ book ਆ?
ਉਹ ਭਾਜੀ, ਇਹ ਉਹ ਕਿਤਾਬ ਨਹੀਂ ਹੈਗੀ, ਇਹ ਤੇ ਜੈਲ ਲੱਗੀ ਹੁੰਦੀ ਆ।
ਅੱਛਾ।
ਤੇ ਇਹਨੂੰ ਪੇਟੀ ਦੇ ਥੱਲੇ ਰੱਖ ਦੇਣਾ ਪਹਿਲਾਂ, ਚੂਹੇ ਤੋਂ ਆਪ ਨਹੀਂ ਕਿਤੇ ਫਸ ਜਾਣਾ ਇਹਦੇ 'ਚ।
ਹਾਂ, ਇਹ ਵੀ।
ਅਚਾਨਕ ਜੇ ਮੇਰਾ ਪੈਰ ਉੱਤੇ ਆ ਗਿਆ ਫੇਰ?
ਬਸ ਫੇਰ ਤੂੰ ਤੜਫੇਂਗਾ ਉੱਤੇ ਹੀ।